ਸ਼ੁਰੂ ਕਰਦੇ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬਾਈ ਜੀ, ਆਪਾਂ ਅੱਜ ਦਿਖਾਉਣੇ ਕਬੂਤਰ ਆ ਵੀਰ ਕੋ, ਸਾਰੇ ਪਾਕਿਸਤਾਨੀ ਕਬੂਤਰ ਆ ਤੇ ਮਲਵਈ ਕਬੂਤਰ। ਅੱਜ ਤੁਹਾਨੂੰ ਸ਼ੌਂਕ ਕਰਾਉਣੇ ਮਲਵਈ ਕਬੂਤਰ। ਹਾਂਜੀ ਬਾਈ ਜੀ, ਆ ਸਾਰੇ ਕਬੂਤਰ ਤੁਹਾਨੂੰ ਦਿਖਾਉਣੇ ਅੱਜ ਬਾਈ ਦੇ। ਮਲਵਈ ਕਬੂਤਰ ਹੈ ਤੇ ਵਿੱਚ ਦੂਜੇ ਪਾਰ ਦੇ ਕਬੂਤਰ, ਜਿਹੜਾ ਪਾਕਿਸਤਾਨੀ ਕਬੂਤਰ ਹੈ ਕਾਫੀ ਵਿੱਚ, ਤਾਂ ਦਿਖਾਉਣੇ ਤੁਹਾਨੂੰ ਅੱਜ ਆਪਾਂ, ਸ਼ੌਂਕ ਕਰਾਉਣੇ ਕਬੂਤਰਾਂ ਦਾ। ਦਿਖਾ ਬਾਈ। ਆਹ ਕੁਝ ਅੱਖਾਂ ਵੇਖੋ, ਪਾਰ ਦਾ ਕਬੂਤਰ ਏ। ਪੈਰ ਦੇ ਨਾਲ ਪੈਰ ਦਿਖਾ ਦੇ, ਪੈਰ ਵੇਖੋ। ਆ ਵਾਸ਼ਲ ਪਈ ਹੈ, ਵਾਸ਼ਲ ਦਿਖਾ, ਵਾਸ਼ਲ ਵੇਖੋ। ਪਾਰ ਦਾ ਕਬੂਤਰ ਹੈ, ਵਾਸ਼ਲ ਪਈ ਹੈ, ਰੰਗ ਲੱਗੇ ਰੇ, ਜਾਮਨੀ ਰੰਗ ਲੱਗੇ। ਬਾਕੀ ਉਹ ਤੁਹਾਨੂੰ ਦਿਖਾਉਣੇ ਦੂਜੇ ਵੀ, ਉਹ ਦਿਖਾ ਦੇ। ਇਹ ਵੀ ਪਾਰ ਦਾ ਕਬੂਤਰ ਹੈ, ਚਿੱਟੀਆਂ ਅੱਖਾਂ ਦਾ। ਇਹਦੇ ਵੀ ਪੈਰ ਦਿਖਾ ਦੇ, ਪੈਰ ਵੇਖੋ ਇਹਦੇ। ਕੰਮ ਖੋਲ, ਕੰਮ ਕਰ, ਖੰਭ ਵੇਖੋ ਖੋਲ ਕੇ ਕੱਟਿਆ ਹੈ ਬਾਈ ਨੇ ਕਬੂਤਰ। ਇਹਦੇ ਵਾਸ਼ਲ ਨਹੀਂ ਹੈ, ਇਹਦੇ ਵਾਸ਼ਲ ਨਹੀਂ ਆਈ ਕੋਈ।
ਨਹੀਂ ਵੀਰ ਜੀ।
ਬਾਕੀ ਹੋਰ ਦਿਖਾ ਦਿੰਦੇ ਤੁਹਾਨੂੰ ਵਾਸ਼ਲਾਂ ਇਹਨਾਂ ਦੇ ਆ। ਇਹ ਵੀ ਪਾਰ ਦੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ। ਇਹ ਖੰਭ ਦਿਖਾ ਦੇ, ਪੈਰ ਦਿਖਾ ਦੇ। ਆਹ ਰੰਗ ਲੱਗੇ ਇਹਦੇ ਵੀ। ਬਾਈ ਉਹ ਕਾਫੀ ਪਾਰ ਦੇ ਕਬੂਤਰ ਆ ਜਿਹੜੇ ਪਾਕਿਸਤਾਨ ਵਾਲੇ, ਸਾਰੇ ਚੰਗੇ ਕਬੂਤਰ ਆ।
ਕਰਨਾ ਬੁਲਾਉਣ।
ਆਹ ਦੋ ਕਬੂਤਰ ਦੋਵੇਂ ਪਾਰ ਦੇ ਵੇਖੋ। ਇਹਨਾਂ ਦੇ ਵਾਸ਼ਲਾਂ ਇਹਨਾਂ ਦੇ ਵਾਸ਼ਲਾਂ ਹੈਗੀਆਂ ਕੋਈ?
ਨਹੀਂ ਵੀਰ ਜੀ, ਰੰਗ ਹੀ ਨਹੀਂ ਭਾਈ।
ਵਾਸ਼ਲੇ ਦੇ ਪੈਰਾਂ 'ਚ ਇਹਨਾਂ ਦੇ ਨਹੀਂ ਹੈਗੀਆਂ।
ਨਹੀਂ।
ਰੰਗ ਲੱਗੇ ਨਾ ਗੁਲਾਬੀ। ਪਾਰ ਦੇ ਵੀ ਕਬੂਤਰ ਉਹ ਦਿਖਾ ਦੇ ਵਾਸ਼ਲ ਜਿਹੜੇ ਪਾਰ ਵਾਲੇ ਕਬੂਤਰ। ਆਹ ਇੱਕ ਬਾਈ ਜੀ ਚਿੱਟੀਆਂ ਅੱਖਾਂ ਦਾ ਕਬੂਤਰ
ਮਾਦੀ।
ਆਹ ਨੰਬਰ ਪਿਆ ਇਹਦੇ ਪੈਰ 'ਚ। ਇਹ ਵੀ ਪਾਰ ਦਾ।
ਹਾਂਜੀ ਵੀਰ ਜੀ।
ਖੰਭ ਦਿਖਾ ਦੇ, ਅੱਖਾਂ ਦਿਖਾ ਦੇ, ਖੰਭ ਇਹ ਸਾਰੇ ਆ। ਉਹ ਦਿਖਾ ਦੇ। ਹਾਂਜੀ ਬਾਈ ਜੀ, ਕਿੱਦਾਂ ਲੱਗੇ ਕਬੂਤਰ ਵੀ ਇਹਦੇ, ਇਹ ਦੱਸਿਓ ਕਮੈਂਟ ਕਰਕੇ। ਗੁਲਾਬੀ ਜਿਹੀਆਂ ਅੱਖਾਂ ਦਾ ਕਬੂਤਰ ਆ। ਇਹਦੇ ਤੇ ਬਾਸ਼ਲ ਵੇਖੋ ਇਹਦੇ ਪਾਰ ਦਾ। ਇਹ ਪਾਰ ਦਾ ਕਬੂਤਰ ਆ, ਖੰਭ ਦਾ ਕੱਟਿਆ ਇਹ ਬਾਈ ਨੇ। ਚੰਗਾ ਕਬੂਤਰ, ਰੰਗ ਲੱਗੇ, ਹਰੇ ਰੰਗ ਲੱਗੇ ਤੇ ਜਾਮਣੀ ਫੇਰ ਰੰਗ ਲੱਗੇ, ਗੁਲਾਬੀ ਰੰਗ ਲੱਗੇ ਇੱਕ ਪਾਸੇ।
ਚਿੱਟੀਆਂ ਅੱਖਾਂ ਦੀ ਕਬੂਤਰੀ, ਇਹ ਵੀ ਪਾਰ ਦੀ ਕਬੂਤਰੀ। ਦਿਖਾ ਦੇ ਉਹਨੇ ਬੰਨੇ ਖੋਲ ਕੇ ਦਿਖਾ ਦੇ, ਖੰਭ ਖੋਲ ਕੇ ਦਿਖਾ ਦੇ। ਕੱਟੀ ਆ ਇਹ, ਉਂਝਾ ਖੋਲ ਕੇ ਦਿਖਾ ਦੇ। ਕੋਈ ਤੇ ਮੋਹਰ ਮੂਹਰ ਹੈਗੀ ਕੋਈ?
ਨਹੀਂ, ਪਾ ਪੋੜਤੀ ਇੱਥੋਂ।
ਹੈਗੀ ਆ, ਉਹ ਪੁੱਟੇ ਹੀ ਗਈ ਮੋਹਰ, ਹੈਗੀ ਮੋਹਰ ਤੇ। ਉਹ ਦਿਖਾ ਦੇ। ਹਾਂ, ਇੱਕ ਪੱਠਾ, ਇਹ ਵੀ ਪਾਰ ਦਾ ਹੈ। ਇਹ ਰੰਗ ਰੁੰਗ ਲੱਗੇ, ਇਹ ਰੰਗ ਲੱਗੇ। ਵਾਸ਼ਲ ਵੂਸ਼ਲ ਹੈ ਕੋਈ ਇਹਦੇ ਪਰ? ਵਾਸ਼ਲ
ਨਹੀਂ, ਬਸ ਨਹੀਂ।
ਹੋਰ ਦਿਖਾ ਦੇ ਬਾਕੀ ਹੋਰ।
ਉਹਨੇ ਕਿਹਾ
ਹਾਂਜੀ ਬਾਈ ਜੀ, ਰਿਆ ਮਲਵਈ ਹੈ।
ਨਹੀਂ, ਦੇਸੀ ਦੇਸੀ।
ਹਾਂ, ਦੂਜੇ ਦੇ ਪਾਰ ਦਾ ਇਹ ਵੀ, ਪਾਰ ਦਾ ਕਬੂਤਰ ਇਹ ਵੀ।
ਹਾਂਜੀ ਹਾਂਜੀ।
ਚਿੱਟੀਆਂ ਅੱਖਾਂ ਦਾ ਵੇਖੋ, ਇਹਦੇ ਰੰਗ ਦਿਖਾ ਦੇ, ਖੰਭ ਖੁੰਭ ਦਿਖਾ ਦੇ ਖੋਲ ਕੇ। ਇਹਦੇ ਵੇਖੋ ਵਾਸ਼ਲ ਪਾਰ ਵਾਲਾ ਬਾਈ, ਉਹ ਕਾਫੀ ਵਾਸ਼ਲਾਂ ਵਾਲੇ ਭੈ ਪਾਰ ਦੇ ਕਬੂਤਰ। ਹਾਂਜੀ ਬਾਈ ਜੀ, ਆਹ ਵੇਖੋ ਜੀ, ਪਾਰ ਦਾ ਕਬੂਤਰ ਹੈ ਵੀ, ਚਿੱਟੀਆਂ ਅੱਖਾਂ ਦਾ। ਬਾਕੀ ਇਹਦੇ ਖੰਭ ਦਿਖਾ ਦੇ, ਪੈਰ ਦਿਖਾ ਦੇ, ਖੰਭ ਦਿਖਾ ਦੇ। ਕੱਟਿਆ ਬਾਈ ਨੇ ਕਬੂਤਰ ਇਹ, ਪੈਰ ਦਿਖਾ ਦੇ ਇਹਦੇ, ਵਾਸ਼ਲ ਦਿਖਾ ਇਹਦੀ। ਆਹ ਵੇਖੋ ਜੀ, ਵਾਸ਼ਲ ਪਈ ਹਰੇ ਰੰਗ ਦੀ, ਨੰਬਰ ਉੱਤੇ ਲੱਗਾ। ਇਹ ਵੀ ਪਾਰ ਦਾ ਕਬੂਤਰ ਆ। ਸਾਰੇ ਪਾਰ ਦੇ ਕਬੂਤਰ ਚੰਗੇ ਬਾਈ ਉਹ ਸਾਰੇ। ਬਾਕੀ ਕਬੂਤਰ ਵੇਖੋ ਕਿੱਦਾਂ ਆ, ਕਰੋ ਸ਼ੌਂਕ ਇਹਨਾਂ ਦਾ।
ਮਲਵੈਣ ਕਬੂਤਰ।
ਇਹ ਬਾਈ ਜੀ ਆ ਮਲਵਈ ਕਬੂਤਰ ਆ, ਖੱਟੀਆਂ ਅੱਖਾਂ ਦੀ ਮਲਵੈਣ ਆ। ਇਹਨੇ ਫੜੀ ਬਾਈ ਨੇ ਕੱਲ, ਮੋਹਰ ਲੱਗੀ ਇੱਥੇ ਵੀ। ਆ ਵੇਖੋ ਮੋਹਰ ਲੱਗੀ ਆ ਇਹਦੇ। ਵਾਸ਼ਲ ਪੈਰ 'ਚ ਹੈਗੀ ਕੋਈ?
ਉਰਦੂ ਜੀ ਪਈ ਨਹੀਂ।
ਹੈਗੀ ਕੋਈ ਮੋਹਰ ਮੂਰ ਦਾ ਦੂਜੀ ਦਿਖਾ ਦੇ, ਰੰਗ ਰੁੰਗ ਦਿਖਾ ਦੇ, ਖੰਭ ਖੋਲ ਕੇ ਦਿਖਾ ਦੇ।
ਨਹੀਂ ਨਹੀਂ, ਕੁੱਪ ਪੈਰੀ ਪੈਰੀ ਮੋਹਰੀ ਆ।
ਬੰਨੀ ਬਾਈ ਨੇ ਕੱਲ ਫੜੀ ਇਹਨੇ ਸਾਢੇ ਕੁ ਪੰਜ ਵਜੇ। ਹਾਂ, ਕਬੂਤਰ ਆ ਖੱਟੀਆਂ ਅੱਖਾਂ ਦੀ ਕਬੂਤਰੀ, ਇਹ ਵੀ ਵਧੀਆ। ਹੋਰ ਮਲਵਈ ਦਿਖਾ ਦਿੰਦੇ ਤੁਹਾਨੂੰ, ਮਲਵਈਆਂ ਦਾ ਸ਼ੌਂਕ ਕਰਾਉਂਦੇ ਆ। ਸਾਡੇ ਬਾਕੀ ਮਲਵਈ ਕਬੂਤਰ ਆ ਵੇਖੋ, ਆਹ ਮਲਵਈ ਆ ਬੱਚਾ, ਇੱਕ ਬੰਨੇ ਖੱਟੀ ਆ, ਚਿੱਟੀ ਅੱਖ ਆ, ਇੱਕ ਬੰਨੇ ਇੱਕ ਪਾਸੇ ਕਾਲੀ ਅੱਖ ਆ।
ਕਾਲੀ, ਪੀਲੀ ਕਾਲੀ ਦਾ
ਬਰੜਾ ਇਹ ਵੀ ਮਲਵਈ ਆ, ਰੰਗ ਲੱਗੇ ਇਹਦੇ ਵੀ। ਇਹ ਵੀ ਮਲਵਈ ਆ। ਇਹ ਬੰਨਿਆ ਵਾ, ਇਹ ਫੜਿਆ ਵਾ, ਇਹ ਫੜਿਆ ਬਾਈ ਜੀ।
ਫੜਿਆ ਵਿੱਚ ਜੀ ਇਹ ਵੀ।
ਇਹ ਦੜਾ ਉੱਡਿਆ ਸੀ ਕਿਤੇ ਪਿੰਡ ਲਾਗੇ, ਉਹ ਦੜੇ 'ਚ ਆਇਆ ਸੀ, ਉੱਥੋਂ ਫੜਿਆ। ਹੋਰ ਬਾਕੀ ਵੇਖੋ ਤੁਸੀਂ, ਕਰੋ ਸ਼ੌਂਕ ਕਿੱਦਾਂ ਲੱਗੇ ਕਬੂਤਰ ਬਾਈ ਦੇ। ਇੱਕ ਆਹ ਮਲਵਈ ਆ, ਚਿੱਟੀਆਂ ਅੱਖਾਂ ਦਾ, ਕਾਲੀਆਂ ਅੱਖਾਂ ਦਾ, ਚਿੱਟੀ ਨੋਕ ਇਹਦੀ, ਚਿੱਟੀ ਚੁੰਝ, ਵੱਖ ਖੰਭ ਰੰਗ ਲੱਗੇ ਆ।
ਮਕੋਇਆ।
ਪੈਰ ਵੇਖੋ। ਇਹ ਫੜਿਆ ਵਾ ਹੈ, ਇਹ ਫੜਿਆ ਜੀ ਦੜੇ ਦੇ ਵਿੱਚ।
ਇਹ ਵੀ ਜੀ ਫੜਿਆ। ਫੜਿਆ ਇਹ ਵੀ।
ਇਹ ਤੇ ਬੱਚਾ ਅਜੇ ਨਾ, ਇਹ ਵੀ ਦੜੇ 'ਚ ਫੜਿਆ ਵਾ। ਬਾਕੀ ਹੋਰ ਵੇਖੋ ਤੁਸੀਂ,
ਉਹਨਾਂ ਡਬਾਜ।
ਕਰੋ ਸ਼ੌਂਕ। ਇਹ ਬਾਈ ਜੀ ਵੇਖੋ ਜਾਗ ਡੱਬਾ ਕਬੂਤਰ ਕਾਲੀ ਅੱਖ ਦਾ, ਕਰੋ ਸ਼ੌਂਕ ਇਹਦਾ। ਵੇਖੋ ਰੰਗ ਇਹਦਾ, ਕਾਲੀਆਂ ਅੱਖਾਂ ਦਾ ਜਾਗ ਡੱਬਾ ਕਬੂਤਰ। ਕਿੱਦਾਂ ਲੱਗਾ ਦੱਸੋ। ਹੋਰ ਬਾਈ ਦੇ ਕਬੂਤਰ। ਹੋਰ ਬਾਈ ਆ ਜੈਲਦਾਰ ਕਬੂਤਰ ਵੇਖੋ, ਆਹ ਦਿਖਾ ਦੇ ਬਾਈ ਜੈਲਦਾਰ ਵਾਸ਼ਲ ਵਾਲਾ, ਵਾਸ਼ਲ ਪਈ ਪਾਰ ਦਾ ਕਬੂਤਰ ਹੈ ਵੀ। ਦੇਖੋ ਚਿੱਟੀਆਂ ਅੱਖਾਂ ਦਾ ਕਬੂਤਰ ਆ, ਪਾਰ ਦਾ ਕਬੂਤਰ ਹੈ ਵੀ, ਵਾਸ਼ਲ ਪਈ ਇਹਦੇ।
ਜੋ
ਹੋਰ ਮਲਵਈ ਕਬੂਤਰ ਹੈ ਕੋਈ?
ਬਸ ਇਹੋ ਹੀ ਭਾਈ।
ਹੋਰ ਬਾਈ ਜੀ ਆਹ ਵੇਖੋ, ਕਰੋ ਸ਼ੌਂਕ, ਕਿੱਦਾਂ ਲੱਗੇ ਕਬੂਤਰ ਦੱਸਿਓ ਕਮੈਂਟ ਕਰਕੇ। ਇੱਕ ਬਾਈ ਕੋ ਖੁੱਡਾ ਹੋਰ ਵੀ ਹੈਗਾ, ਉਹ ਤੁਹਾਨੂੰ ਦਿਖਾਉਂਦੇ ਆ, ਉਹ ਪਰੇ ਆ। ਆ ਬਾਈ ਜੀ ਇੱਕ ਆਹ ਖੁੱਡਾ ਬਾਈ ਦਾ, ਇਹ ਵੇਖੋ ਕਬੂਤਰ, ਕਰੋ ਸ਼ੌਂਕ ਇਹਨਾਂ ਨੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਵੇਖੋ ਕਬੂਤਰ ਖੁੱਡੇ ਦੇ ਵਿੱਚ, ਇਹ ਵੀ ਵਿੱਚ ਇਹਨਾਂ 'ਚ ਵੀ ਮਲਵਈ ਹੈਗੇ ਆ ਬਾਈ ਦੇ ਦੋ ਖੁੱਡੇ ਆ। ਆਹ ਵੇਖੋ ਇਹ 'ਚ ਵੀ ਆਹ ਰੰਗਾਂ ਵਾਲੇ ਹੈਗੇ ਮਲਵਈ ਕਬੂਤਰ ਜਾਂ ਦੂਜੇ ਆ, ਉਹ ਤੁਹਾਨੂੰ ਦਿਖਾਉਂਦੇ ਆ ਮਲਵਈ ਕਿਹੜਾ ਕਿਹੜਾ ਹੈ ਤੇ ਦੂਜਾ ਕਿਹੜਾ ਕਿਹੜਾ ਹੈ। ਆਹ ਬਾਈ ਜੀ ਚਿੱਟੀਆਂ ਅੱਖਾਂ ਦਾ ਕਬੂਤਰ ਹੈ, teddy kbooter.
ਲਾਲ।
ਇਹ ਵੇਖੋ, ਇਹ ਵੀ ਮਲਵਈ ਪਾਰ ਦਾ, ਇਹਦੇ ਦਿਖਾ ਦੇ ਵਾਸ਼ਲ ਬੁਸ਼ਲ, ਆਹ ਖੰਭ ਦਿਖਾ ਦੇ ਇਹਦੇ ਬਾਈ ਜੀ।
ਲਾਲ ਲਾਲ ਲਾਲ, ਹਾਂਜੀ, ਪਾਰ ਦਾ।
ਆ ਵੇਖੋ ਵਾਸ਼ਲ ਪਈ ਇਹਦੇ, ਇਹ ਵੀ ਉਦਾਂ ਛੋਟੀ ਆ ਵਾਸ਼ਲ। ਹੋਰ ਮਲਵਈ ਦਿਖਾ ਦੇ ਕਬੂਤਰ, ਮਲਵਈ ਕਬੂਤਰ ਕਿਹੜਾ ਕਿਹੜਾ।
ਪਾਰ ਦਾ।
ਹਾਂ ਬਾਈ ਜੀ ਮਲਵਈ, ਇਹ ਵੀ ਦੜੇ 'ਚ ਫੜਿਆ ਬਾਈ, ਗੁਲਾਬੀ ਰੰਗ ਲੱਗੇ ਇਹਦੇ। ਹੋਰ ਦਿਖਾ ਦੇ ਮਲਵਈ, ਕਿਹੜਾ ਮਲਵਈ ਕਬੂਤਰ ਹੋਰ। ਕਾ ਵੇਖੋ ਜੀ ਚਿੱਟੀਆਂ ਅੱਖਾਂ ਦਾ ਮਲਵਈ ਕਬੂਤਰ ਵੀ, ਇਹ ਵੀ ਚੰਗਾ, ਇਹ ਵੀ ਦੜੇ 'ਚ ਫੜਿਆ ਬਾਈ। ਬਾਈ ਦੋ ਖੁੱਡੇ ਤੋਂ। ਹੋਰ ਦਿਖਾ ਦੇ ਕਿਹੜਾ ਕਿਹੜਾ ਹੈ ਪਾਰ ਦਾ।
ਜੀਰਾ ਲਾਲ ਖਰਾ ਪਾ।
ਹਾਂ ਵੇਖੋ ਜੀ ਪਾਰ ਦਾ ਕਬੂਤਰ, ਕਰਾਸ਼ੂ ਜਿਹਾ ਕਬੂਤਰ, ਚਿੱਟ ਗੁਲਾਬੀ ਅੱਖਾਂ।
ਲਹੂ ਚੰਗੇ।
ਉਹ ਪੁੰਝਾ ਵਾਂਝਾ ਦਿਖਾ ਦੇ ਖੋਲ ਕੇ, ਖੰਭ ਲੱਤਾਂ ਪੈਰ। ਆਹ ਵੇਖੋ ਜੀ ਪੈਰ ਵੇਖੋ ਬਾਈ,
ਪਾਕਿਸਤਾਨੀ ਕਬੂਤਰੀ।
ਇਹ ਫੜੀ ਆ?
ਜੀਰੀ, ਹਾਂਜੀ, ਜੀਰੀ ਜੀਰੀ ਪਾਕਿਸਤਾਨੀ ਕਬੂਤਰੀ ਹੈ, ਪਾਰ ਦੀ ਫੜੀ ਹੈ, ਰੰਗ ਲੱਗੇ ਨੂੰ।
ਰੰਗ ਲੱਗੇ ਰੇ। ਇਹ ਮਲਵੈਣ
ਇਹ ਨਹੀਂ, ਇਹ ਵੀ ਜੀ ਦੇਸੀ।
ਆ? ਦੇਸੀ।
ਹਾਂਜੀ, ਆ ਵੀ ਕਬੂਤਰ ਪਾਰ ਦਾ।
ਹਾਂਜੀ ਬਾਈ ਜੀ, ਆ ਵੇਖੋ ਬਾਈ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਚਿੱਟੀਆਂ ਖਾਨਾ ਕਬੂਤਰ ਆ। ਔਰ ਬਾਈ ਦੇ ਕਿੱਦਾਂ ਲੱਗੇ ਕਬੂਤਰ ਬਾਈ ਦੇ ਦੱਸਿਓ ਕਮੈਂਟ ਕਰਕੇ। ਆ ਵੇਖੋ ਜੀ, ਫੜਿਆ ਏ?
ਹਾਂਜੀ ਹਾਂਜੀ,
ਇਹ ਫੜਿਆ ਏ, ਬਸਕੂਏ ਲੱਗੇ ਰੇ। ਪੱਠਾ ਜੇ ਬੱਚਾ ਏ,
ਇਹ ਪਾਕਿਸਤਾਨੀ ਕਬੂਤਰ ਹੈ ਬੱਚਾ, ਇਹ ਬੱਚਾ ਪਾਕਿਸਤਾਨੀ, ਇਹ ਬੱਚਾ ਪਾਕਿਸਤਾਨੀ।
ਬੱਚਾ ਜੇ ਫੜਿਆ ਇਹ ਵੀ।
ਆਈ ਪਾਰ ਦਾ ਕਬੂਤਰ ਜੀ।
ਇਹ ਪਰਦਾ।
ਆਹੋ, ਅੱਠ ਸਾਲ ਹੋ ਗਏ ਇਹਨੂੰ।
ਹਾਂ, ਇਹ ਕੋਈ ਚਿੱਟੀਆਂ ਖਾਨਾ ਹਰਿਆ ਕਬੂਤਰ ਪਾਰ ਦਾ ਇਹ ਵੀ। ਫੜਿਆ, ਬੰਨਿਆ ਖੁੱਲਾ ਏ।
ਨਹੀਂ ਨਹੀਂ, ਇਹ ਭਾਜੀ ਇਹ ਸਰੀ ਗਿੱਜਾ ਹੈ।
ਇਹਦੇ ਵਾਸ਼ਲਾਂ ਪਈਆਂ।
ਆਹ ਕਬੂਤਰ ਫੜਿਆ, ਇਹ ਦੇਸੀ ਕਬੂਤਰ, ਸਲੇਟੀ, ਸਲੇਟੀ ਕਬੂਤਰ, ਸਲੇਟੀ ਪਾਕਿਸਤਾਨੀ ਕਬੂਤਰ ਹੈ, ਸਲੇਟੀ,
ਇਹ ਇਹ ਮਲਵਈ ਪਾਕਿਸਤਾਨੀ। ਹਾਂਜੀ, ਇਹ ਵੀ ਪਾਕਿਸਤਾਨੀ।
ਸਲੇਟੀ ਕਬੂਤਰ ਆ, ਬਹੁਤ ਗਰਮ ਕਬੂਤਰ ਆ ਸਲੇਟੀ।
ਇਹ ਪਾਕਿਸਤਾਨੀ ਕਬੂਤਰ ਹੈ, ਸਲੇਟੀ ਰੰਗਾ, ਲਾਲ ਸਿਰਾ ਸਲੇਟੀ ਰੰਗਾ।
ਆਹ ਟੈਡੀ ਪੱਠੀ, ਟੈਡੀ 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 ਪਾਰ ਦੀ ਆ, ਪੈਰੀ ਵਾਸ਼ਲ ਪਈ ਆ।
ਇਹ ਚਿੱਟੀਆਂ ਦੀ ਟੈਡੀ, ਇਹ ਪਾਰਦੀ, ਇਹ ਵੀ ਪਾਰਦੀ ਆ ਜੀ। ਹਾਂ, ਇੱਕ ਵਾਸ਼ਲ ਪਈ ਇਹਦੇ, ਇਹਦੀ ਸਿਲਵਰ ਜਿਹੜੀ ਵਾਸ਼ਲ ਪਈ ਹੈ। ਠੀਕ ਹੈ। ਹੋਰ ਕੋਈ ਪਾਤ? ਇਹ ਬਾਈ ਜੀ ਬਾਰਡਰ ਦੇ ਆ, ਇਲਾਕੇ 'ਚ ਪੈਂਦੇ ਕਬੂਤਰ, ਪਾਰ ਦੇ ਕਬੂਤਰ ਆ ਜਾਂਦੇ ਆ।
ਟੈਡੀ ਕਬੂਤਰ, teddy kbooter.
Teddy kbooter ਵੀ ਚਿੱਟੀਆਂ ਦਾ, ਇਹ ਵੀ ਪਾਰ ਦਾ।
ਹਾਂਜੀ ਹਾਂਜੀ, ਇਹਦੇ ਭਾਜੀ ਵਾਸ਼ ਲੈ ਗਈ ਭਾਜੀ, ਲਾ ਲਈ ਆ।
ਵਾਸ਼ਲ ਹੈਗੀ, ਲਾਤੀ ਵਾਸ਼ਲ। ਹਾਂਜੀ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਦੱਸਿਓ ਕਿੱਦਾਂ ਲੱਗੇ ਕਬੂਤਰ ਬਾਈ ਦੇ। ਪਾਕਿਸਤਾਨੀ ਕਬੂਤਰ ਹੈ, ਪਾਰ ਦੇ ਸਲੇਟੀ ਕਬੂਤਰ ਵੀ ਪਾਰ ਦਾ ਇਹ ਵੀ। ਹਾਂਜੀ ਬਾਈ ਜੀ,
ਡੱਬਾ ਕਬੂਤਰ ਮੇਰਾ ਦਸ ਸਾਲ ਪੁਰਾਣਾ ਕਬੂਤਰ ਪਾਰ ਦਾ, ਦਸ ਸਾਲ, ਦਸ ਸਾਲ।
ਵੇਖੋ ਕਬੂਤਰ ਹੈ, ਇਹ ਵੀ ਪਾਰ ਦਾ, ਇਹ ਵੀ ਪਾਰ ਦਾ। ਸਾਲ ਦਸ ਸਾਲ ਹੋ ਗਏ ਕਬੂਤਰ ਨੂੰ। ਇਹ ਵੇਖੋ ਦਸ ਸਾਲ ਪੁਰਾਣਾ ਕਬੂਤਰ, ਇਹ ਪਾਰ ਦਾ ਇਹ ਵੀ। ਹਾਂਜੀ ਬਾਈ ਜੀ, ਕਿੱਦਾਂ ਲੱਗੀ ਵੀਡੀਓ ਵੇਖੋ। ਇਹ ਇਹ ਵੀ ਪਾਰ ਦਾ ਹੈ, ਇਹ ਵੀ ਪਾਰ ਦਾ ਜੀ।
ਜੀਰੀ ਕਬੂਤਰ ਇਹ ਪਾਰ ਦੀ, ਜੀਰੀ ਜੀਰੀ ਕਬੂਤਰੀ ਪਾਰ ਦੀ।
ਇਹ ਤੁਹਾਨੂੰ ਦਿਖਾਉਣੇ ਆਪੇ ਆਣ ਕੇ ਬਹਿ ਜਾਂਦੇ, ਜਾਲ ਲੱਗਾ ਵਾ। ਹਾਂ, ਬਾਈ ਨੇ ਜਾਲ ਬਣਾਇਆ ਵਾ, ਇਹਦੇ ਉੱਤੇ ਆਣ ਕੇ ਆਪੇ ਬਹਿ ਬੂ ਜਾਂਦੇ ਆ। ਆਹ ਖੁੱਡਾ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ।